ਇਹ ਹੈ ਬਿਆਸ ਦਰਿਆ ਧਨੋਆ ਪੱਤਣ ਦਾ ਕਿਨਾਰਾ, ਮੁਕੇਰੀਆਂ ਹੁਸ਼ਿਆਰਪੁਰ। ਪਾਣੀ ਜਿਹੜਾ ਇੱਥੇ ਤੱਕ ਚੜਿਆ ਪਿਆ ਸੀ, ਠੀਕ ਹੈ ਜੀ, ਤੇ ਇਹ ਕਾਫੀ ਹੱਦ ਤੱਕ ਥੱਲੇ ਆ ਚੁੱਕਾ। ਉਹ ਤੁਸੀਂ ਉੱਪਰ ਵੀ ਦੇਖ ਸਕਦੇ ਹੋ, ਇੱਥੋਂ ਵੀ ਪਾਣੀ ਥੱਲੇ ਆ ਗਿਆ। ਜਦੋਂ ਪਾਣੀ ਛੱਡਿਆ ਗਿਆ ਸੀ ਤੇ ਪਾਣੀ ਆ ਸਾਰੇ ਪਾਸੇ ਪਾਣੀ ਸੀ। ਤੇ ਉਹ ਸਾਹਮਣੇ ਬ੍ਰਿਜ ਦੇਖਦੇ ਪਏ ਹੋ ਤੁਸੀਂ, ਉੱਥੇ ਵੀ ਕਾਫੀ ਹੱਦ ਤੱਕ ਪਾਣੀ ਸੀ, ਪਰ ਪਾਣੀ ਦਾ ਬਹਾਵ ਹਜੇ ਵੀ ਬਹੁਤ ਜ਼ਿਆਦਾ ਹੈ। ਤੇ ਅੱਜ ਦੇ ਦਿਨ ਮਿਤੀ ਤਿੰਨ ਸਤੰਬਰ ਦੋ ਹਜ਼ਾਰ ਪੱਚੀ ਤੇ ਕਰੀਬ ਡੇਢ ਕੁ ਵਜੇ ਇਹ ਮੈਂ ਵੀਡੀਓ ਰਿਕਾਰਡ ਕਰ ਰਿਹਾ, ਤੇ ਪਾਣੀ ਇਸ ਵਾਰ ਨਹੀਂ ਚੜਿਆ ਤਾਂ ਨੂੰ। ਸਾਡੇ ਇੱਧਰਲੇ ਪਾਸੇ ਮੁਕੇਰੀਆਂ 'ਚ ਥੋੜ੍ਹਾ ਠੀਕ ਹੀ ਰਿਹਾ। ਪਿਛਲੇ ਦੋ ਸਾਲ ਪਹਿਲਾਂ ਦੋ ਹਜ਼ਾਰ ਤੇਈ ਦੇ ਵਿੱਚ ਪਾਣੀ ਆ ਸਾਰੇ ਖੇਤਾਂ ਦੇ ਉੱਪਰ ਚੜ੍ਹ ਗਿਆ ਸੀ ਤੇ ਉਹ ਅੱਗੇ ਤੱਕ ਪਹੁੰਚ ਗਿਆ ਸੀ, ਤੇ ਇਸ ਵਾਰ ਸੁੱਕ ਹੀ ਰਿਹਾ। ਜਿਹੜੇ ਸਿਆਣੇ ਬੰਦੇ ਉਹਨਾਂ ਨੇ ਕਮਾਦ ਲਾਇਆ, ਆਹ ਦੇਖੋ ਕਮਾਦ ਦਾ ਬਚਾਅ ਹੋ ਗਿਆ, ਤੇ ਝੋਨਾ ਜੇ ਇੱਥੇ ਲੱਗਾ ਹੁੰਦਾ ਤੇ ਝੋਨੇ ਦਾ ਕੰਮ ਖਰਾਬ ਹੋ ਜਾਂਦਾ। ਇੱਧਰਲੇ ਪਾਸੇ ਵੀ ਕਮਾਦ ਲਾ ਦਿੰਦੇ ਆ ਸਿਆਣੇ ਜ਼ਿਮੀਂਦਾਰ ਕਿ ਕਮਾਦ ਜਿਹੜਾ ਵਾ ਉਹ ਪਾਣੀ ਦੀ ਜਿਹੜੀ ਵਾੜ ਹੁੰਦੀ ਉਹਨੂੰ ਕਾਫੀ ਝੱਲ ਲੈਂਦਾ। ਤੇ ਇਹ ਆ ਕਿਨਾਰਾ ਬਿਆਸ ਦਰਿਆ ਦਾ, ਤੁਸੀਂ ਦੇਖ ਸਕਦੇ ਹੋ। ਤੇ ਆਹ ਹਾਲਾਤ ਨੇ ਕੁਛ ਧਨੋਆ ਪੱਤਣ ਬਿਆਸ ਦਰਿਆ ਤੇ ਪੁੱਲ ਦੇ ਸੱਜੇ ਪਾਸੇ ਆਹ ਪੱਥਰ ਹੈ ਪ੍ਰੋਟੈਕਸ਼ਨ ਵਾਸਤੇ। ਉਹ ਦੂਰ ਦੂਰ ਤੱਕ ਤੁਸੀਂ ਦੇਖ ਸਕਦੇ ਹੋ ਕਿੰਨਾ ਵਹਾਅ ਹੈ ਪਾਣੀ ਦਾ। ਆਹ ਦੇਖੋ ਦੂਜਾ ਪਾਸਾ, ਇੱਧਰਲੇ ਪਾਸੇ ਕਹਿੰਦੇ ਨੁਕਸਾਨ ਜ਼ਿਆਦਾ ਆ। ਤੇ ਉਹ ਸਾਹਮਣੇ ਪੁੱਲ, ਧਨੋਆ ਪੁੱਲ ਮੁਕੇਰੀਆਂ ਹੁਸ਼ਿਆਰਪੁਰ, ਧਨੋਏ ਪੱਤਣ ਦੇ ਪੁੱਲ ਤੇ ਖੜੇ ਆ ਜਿਹੜਾ ਗੁਰਦਾਸਪੁਰ ਨੂੰ ਲਿੰਕ ਕਰਦਾ। ਤੇ ਪਾਣੀ ਇੱਥੇ ਥੋੜਾ ਉਤਰ ਚੁੱਕਾ। ਆ ਦੇਖੋ ਪਾਣੀ ਇੱਥੇ ਤੱਕ ਚੜਿਆ ਪਿਆ ਸੀ, ਇਹ ਹੁਣ ਡਾਊਨ ਜਾਂਦਾ ਪਿਆ। ਤੇ ਬਿਆਸ ਦਰਿਆ ਤੇ ਇੱਧਰ ਪਾਣੀ ਉੱਦਾਂ ਵੀ ਘੱਟ ਚੜਿਆ। ਤੇ ਆਹ ਤੁਸੀਂ ਦੇਖ ਸਕਦੇ ਹੋ ਦਰਿਆ ਦਾ ਬਹਾਵ ਅਜੇ ਵੀ ਕਾਫੀ ਆ। ਤੇ ਇੱਧਰਲੇ ਪਾਸੇ ਮੈਂ ਤੁਹਾਨੂੰ ਦਿਖਾਨਾ, ਇਹ ਉਹੀ ਪੁੱਲ ਹੈ ਜਿੱਥੇ ਕਹਿੰਦੇ ਕਿ ਪੁੱਲ 'ਚ ਦਰਾਰ ਆ ਗਈ ਸੀ। ਤੇ ਇੱਕ ਮਿੰਟ, ਆਹ ਪਾਣੀ ਦਾ ਪੱਧਰ ਕਾਫੀ ਦੂਜੇ ਪਾਸੇ ਤੁਹਾਨੂੰ ਲੈਫਟ ਹੈਂਡ ਸਾਈਡ ਤੇ ਦਿਖਾ ਰਹੇ ਆ, ਕਾਫੀ ਉਤਰ ਚੁੱਕਾ ਹੈ। ਇੰਨਾ ਚੜਿਆ ਵੀ ਨਹੀਂ ਸੀ, ਦੋ ਹਜ਼ਾਰ ਤੇਈ ਨਾਲ ਕੰਪੇਅਰ ਕੀਤਾ ਜਾਵੇ ਤੇ ਪਾਣੀ ਇੰਨਾ ਚੜਿਆ ਨਹੀਂ ਸੀ। ਇਹ ਦਰਿਆ ਦੇ ਸਾਈਡਲੇ ਕਿਨਾਰੇ ਹੈ ਤੇ ਉਮਰਪੁਰ ਧਨੋਏ ਵੱਲ ਨੂੰ। ਤੇ ਉੱਧਰਲੇ ਪਾਸੇ ਤੁਸੀਂ ਆਹ ਸਾਹਮਣੇ ਦੇਖ ਸਕਦੇ ਹੋ ਪਾਣੀ ਕੋਈ ਪੰਜ ਪੰਜ ਸੱਤ ਸੱਤ ਫੁੱਟ ਉਤਰ ਚੁੱਕਾ। ਤੇ ਆਹ ਵੈ ਧਨੋਆ ਪੱਤਣ ਮੁਕੇਰੀਆਂ, ਤਿੰਨ ਤਰੀਕ ਪੌਣੇ ਦੋ ਵਜੇ ਰਿਕਾਰਡ ਕਰਦੇ ਪਏ ਆ। ਤੇ ਆਹ ਸਾਰੀਆਂ ਫਸਲਾਂ ਬਚੀਆਂ ਜਿੰਨਾ ਪਾਣੀ ਚੜਿਆ। ਪਾਣੀ ਉਤਰ ਚੁੱਕਿਆ। ਇੱਧਰ ਸਾਡੇ ਬਚਾ ਰਿਹਾ, ਪਰ ਫਿਰੋਜ਼ਪੁਰ ਹਰੀਕੇ ਵੱਲ ਬਹੁਤ ਨੁਕਸਾਨ ਹੋਇਆ। ਇੱਧਰ ਸਾਡੇ ਫਿਰ ਵੀ ਬਚਾ ਰਿਹਾ।